ਅੱਛਾ, ਆਹ ਟੋਆ ਪੁੱਟਿਆ ਇਹਨੇ।
ਹੁਣ ਪੂਰ ਦਿੱਤਾ ਹੈ।
ਵੀ ਆਪਣੀ ਮਾਂ ਨੂੰ ਨੱਪਣ ਵਾਸਤੇ ਟੋਆ ਪੁੱਟਿਆ ਏ।
ਡੂੰਘਾ ਹੀ ਅੱਗੇ।
ਅੱਛਾ।
ਕਾਸ਼
ਅੱਛਾ, ਇਹ ਆ।
ਇਹਨੂੰ ਅੱਗ ਲਾਈ।
ਅੱਛਾ, ਆਹ ਕਮਰੇ ਨੂੰ ਅੱਗ ਲਾਈ।
ਭਾਈ ਕੀ ਡਰੋਲੀ ਜਦੀ ਗਿਆ ਉਦੋਂ ਫਰਿੱਜਾਂ ਵੀ ਤੋੜ ਕੇ ਗਏ, ਜਦੀ ਆਇਆ ਉਦੋਂ ਫਰਿੱਜਾਂ ਵੀ ਤੋੜ ਦਿੱਤੀ। ਸਾਨੂੰ ਤਾਂ ਕਈ ਵਜੇ।
ਕੋਈ ਗੱਲ ਨੀ ਮਾਤਾ, ਰੱਬ ਰੱਬ ਕਰਿਆ ਕਰ।
ਤੁਹਾਡਾ ਹੀ ਆਸਰਾ ਮੈਨੂੰ ਹੁਣ।
ਯਾਰ ਲੈ ਆਈ।
ਹੱਥ ਜੋੜ ਕੇ ਬੇਨਤੀ ਕਰ ਰਹੀ ਜਾਨ ਛੁਡਾਓ।
ਹਾਂ।
ਸਾਰੇ ਖੜੇ ਮਾਤਾ, ਬੇਨਤੀ ਤੁਹਾਨੂੰ ਕਰਦਾ ਮੈਂ ਵਾਂ ਵੀ ਤੁਸੀਂ ਆਪਦੀ ਮਰਜ਼ੀ ਨਾਲ ਭੇਜਦੇ ਪਏ ਜੇ ਨਾਲ ਰਲ ਕੇ ਸਾਰਿਆਂ ਦੇ, ਠੀਕ?
ਤੂਫਾਨ ਗੱਡੀ ਆਈ, ਤੂਫਾਨ।
ਹੋਰ? ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ।
ਵਾਹ ਬਈ, ਧੰਨ ਭਾਗ ਸਾਡੇ ਆਏ।
ਹੋਰ ਠੀਕ ਠਾਕ ਮਾਤਾ ਜੀ?
ਠੀਕ ਹੈ ਜੀ, ਪਤਾ ਆ ਜਾ।
ਹਾਂ।
ਆ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿਹੜਾ ਆ ਵੀਰਾ?
ਆ ਵੀਰਾ।
ਕੀ ਹਾਲ ਏ? ਕਿਵੇਂ ਆ?
ਹੋਰ ਭਰਾ ਠੀਕ ਆ? ਹੋਰ ਠੀਕ ਠਾਕ?
ਹਾਂ, ਵਧੀਆ।
ਹਾਂ, ਕੌਣ ਇਹਨਾਂ ਪਰਿਵਾਰ ਚ ਕੌਣ ਕੌਣ?
ਉਹ ਵੀ ਮਾਤਾ ਹੀ ਹੈ।
ਅੱਛਾ, ਕਿਹੜੀ ਮਾਤਾ? ਆਹੋ ਮਾਤਾ। ਮਾਤਾ ਜੀ ਆਏ ਮਾੜਾ ਜਿਹਾ। ਅੱਛਾ, ਮਾਂ ਵਾ। ਮਾਤਾ ਜੀ, ਕੀ ਲੱਗਦਾ ਇਹ ਵੀਰ ਤੁਹਾਡਾ?
ਹਾਂਜੀ।
ਇਹ ਵੀਰ ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਪੁੱਤਰ ਹੈ।
ਅੱਛਾ, ਪੁੱਤਰ। ਮਾਤਾ, ਇਹਨੂੰ ਦਿੱਕਤ ਕੀ ਹੈ ਇਹਨੂੰ?
ਦਿੱਕਤ ਇਹਦਾ
ਕੁਆਰੇ ਕੁਆਰੇ ਵਿਆਹ ਨਹੀਂ ਹੁੰਦਾ।
ਆ ਵਿਆਹ ਕਰਦੇ ਆ ਜੇ ਇਹਦਾ ਉਸੇ।
ਵਿਆਹ ਕਰ ਦਾਂਗੇ।
ਠੀਕ ਹੈ, ਵਾਹ ਬਈ।
ਮਾਤਾ ਜੀ।
ਵਿਆਹ।
ਹਾਂਜੀ, ਨਹੀਂ, ਵਿਆਹ ਕਰ ਦਾਂਗੇ।
ਕਰਕੇ ਉਮਰ ਅਗਾਂਹ ਲੰਘਦੀ ਜਾਂਦੀ ਤਾਂ ਕਰਕੇ।
ਅੱਛਾ, ਠੀਕ ਆ।
ਮਾਤਾ ਜੀ, ਮੈਂ ਇਹ ਪੁੱਛ ਰਿਹਾ ਵਾਂ ਵੀ ਇਹਨੂੰ ਕੀ ਦਿੱਕਤ ਪਰੇਸ਼ਾਨੀ ਕੀ ਆ?
ਦਿੱਕਤ ਇਹ ਜਰਾ ਦਿਮਾਗ ਵਿੱਚ ਕਦੀ ਕਦੀ ਆ ਜਾਂਦੀ ਹੈ। ਇਹਨੂੰ ਦੀਪ ਸਿੰਘ ਗੁਰਦੁਆਰੇ ਲੈ ਜਾ ਜੇ, ਮੱਥਾ ਟਿਕਾਇਆ ਜੇ, ਠੀਕ ਹੈ।
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਵਿੱਚ ਉਹਨੂੰ ਦੌਰਾ ਪੈਂਦਾ ਮੇਰੇ ਲੜਕੇ ਨੂੰ।
ਕਿਹੜਾ ਬੇਟਾ ਇਹਨਾਂ ਦਾ?
ਮੇਰੇ ਬੇਟੇ ਨੂੰ ਬੁਲਾ ਲੈਂਦੀ।
ਕਿੱਥੇ ਹੋ? ਨਹੀਂ ਪਤਾ ਹੋਵੇ ਤੇ ਪਤਾ ਤਾਂ ਹੋਵੇ ਸੀ ਵੀ ਕੀ ਹਿਸਾਬ ਕਿਤਾਬ ਆ ਦਿਮਾਗੀ। ਉਹ ਮਾਤਾ ਦੱਸੂਗੀ, ਮੈਨੂੰ ਪਤਾ ਤਾਂ ਲੱਗੂਗਾ ਨਾ ਵੀ ਕੀ ਗੱਲਬਾਤ ਆ, ਵੀ ਕਾਹਤੋਂ ਘੱਲਣਾ ਚਾਹੁੰਦੇ ਆ।
ਕੁਆਰੇ ਕਰਕੇ ਉਮਰ ਲੰਘਦੀ ਜਾਂਦੀ।
ਆਹੋ।
ਮਾਤਾ ਨੂੰ ਹੀ ਪਤਾ ਸਾਰਾ, ਮਾਤਾ।
ਉਮਰ ਲੰਘਦੀ ਰਹਿੰਦੀ।
ਮਾਤਾ ਸਾਹਮਣੇ ਨਹੀਂ ਨਾ ਦੱਸਦੀ ਪਈ।
ਅੱਛਾ ਜੀ। ਸਾਹਮਣੇ ਨਹੀਂ, ਉਦਾਂ ਉਹਨੂੰ ਉਹ ਵੀ ਮੈਨੂੰ ਲੱਗਦਾ ਝੱਲੀ ਜੀ ਆ।
ਹਾਂ।
ਮਾਤਾ ਵੀ ਝੱਲੀ ਜੀ ਆ, ਪਤਾ ਲੱਗ ਜਾਂਦਾ ਵਾ। ਮਾ- ਆ ਮਾ- ਵੀ ਆਪਾਂ ਪਰਿਵਾਰਾਂ 'ਚ ਜਾਂਦੇ ਨਹੀਂ ਨਾ, ਪਤਾ ਲੱਗ ਜਾਂਦਾ ਵਾ। ਉਹ ਵੀ ਮਾਤਾ ਵਿਚਾਰੀ ਝੱਲੀ ਜੀ, ਸਿੱਧਰੀ ਜੀ ਆ। ਤੁਸੀਂ ਵੀ ਜੀ ਗੁਆਂਢੀ ਇਹਨਾਂ ਦੇ? ਅੱਛਾ, ਗ੍ਰੰਥੀ ਸਿੰਘ ਜੀ। ਤੇ ਗੁਆਂਢੀ ਇਹਨਾਂ ਦੇ ਕੋਈ, ਮੈਂ ਕਿਹਾ ਇਹਨਾਂ ਦੀ ਜਾਣਕਾਰੀ ਮਿਲੇ ਸਹੀ ਵੀ ਕੀ। ਅੱਛਾ।
ਲਿਆਓ ਲਿਆਓ ਮੜੇ ਯਾਰ।
ਅੱਛਾ।
ਗਵਾਂਢੀ ਨੇ ਸਾਰੇ ਗਵਾਂਢੀ ਆਸੇ ਪਾਸੇ।
ਹੂੰ। ਨਾਂ ਕੀ ਹੈ ਤੇਰਾ?
ਮੇਰਾ ਜੋਰਾ, ਜੋਰਾ ਸਿੰਘ।
ਜੋਰਾ ਸਿੰਘ। ਕਿਹੜਾ ਪਿੰਡ ਆ?
ਪਿੰਡ ਧਰਮਪੁਰਾ।
ਧਰਮਪੁਰਾ। ਇਹ ਕਿੱਥੇ ਗਾ?
ਆ ਹੀ ਪਿੰਡ।
ਇਹ ਇਹ ਤਾਂ ਮੱਲਾਂ ਵਾਲਾ।
ਇਹ ਮੱਲਾ ਵਾਲਾ ਸ਼ਹਿਰ।
ਨਹੀਂ, ਆਹ ਪਿੰਡ ਕਿਹੜਾ ਬਈ?
ਧਰਮਪੁਰਾ।
ਅੱਛਾ, ਧਰਮਪੁਰਾ ਪਿੰਡ ਆ, ਅੱਛਾ।
ਸਾਲ ਹੋ ਗਏ ਨੇ।
ਹਾਂਜੀ।
ਇਸ ਗੱਲ ਕੁਆਰਾ ਸੀ, ਝੋਨਾ ਹੀ ਲਵਾਉਂਦਾ ਸੀ, ਕਣਕ ਵੱਢਦਾ, ਤੇਰਾਂ ਪੜਿਆ ਹੈ।
ਅੱਛਾ।
ਹਾਂਜੀ, ਇਹ ਦੇਖ ਲੈ, ਕਮਰੇ ਨੂੰ ਅੱਗ, ਬਿਸਤਰਿਆਂ ਨੂੰ ਅੱਗ।
ਕਿੰਨੀਆਂ ਕਲਾਸਾਂ ਪੜ੍ਹਿਆ?
ਅੱਛਾ, ਅੱਗ ਲਾ ਦਿੰਦਾ ਵਾ।
ਹਾਂ, ਫਰਿੱਜਾਂ ਨੂੰ।
ਟੋਇਆ ਪੱਟਿਆ ਸੀ ਦੱਬਣ ਵਾਸਤੇ।
ਜਦੀ ਝਈ ਆਂਦੀ।
ਕਿੱਦਾਂ ਕਿੱਦਾਂ?
ਮਾਈ ਨੂੰ ਹੁਣ ਪੂਰ ਦਿੱਤਾ ਹੈ।
ਅੱਛਾ, ਆਹ ਟੋਆ ਪੁੱਟਿਆ ਇਹਨੇ।
ਹੁਣ ਪੂਰ ਦਿੱਤਾ ਹੈ।
ਵੀ ਆਪਣੀ ਮਾਂ ਨੂੰ ਨੱਪਣ ਵਾਸਤੇ ਟੋਆ ਪੁੱਟਿਆ ਏ।
ਡੂੰਘਾ ਹੀ ਅੱਗੇ।
ਅੱਛਾ।
ਇੱਕ ਆ ਸ਼ੇਰ
ਅੱਛਾ, ਇਹ ਵੀ ਆ, ਇਹ ਵੀ ਵਿਚਾਰਾ ਭਗਤੀ ਲੱਗਦਾ ਮੈਨੂੰ।
ਬਹੁਤ ਜ਼ਿਆਦਾ ਭਗਤ ਹੈ।
ਇਹ ਦੋ ਦੋ ਬੱਚੇ ਹੀ ਆ ਮਾਂ ਦੇ?
ਜੱਗੀ ਵੀਰ ਉਧਰ ਚੱਲਿਓ ਕਹਿੰਦੇ।
ਕਿੱਦਾਂ ਮਾਂ, ਕੀ ਕਹਿੰਦੇ?
ਇਹਦੇ ਦੇਖ ਅੱਗ ਲਾਈ ਸੀ ਮੇਰੇ
ਇਹਨੂੰ ਅੱਗ ਲਾਈ।
ਅੱਛਾ, ਆਹ ਕਮਰੇ ਨੂੰ ਅੱਗ ਲਾਈ ਆ ਸਕਦੇ ਆ। ਦੇਖੋ ਕਿ ਇਹ ਵੀਰ ਨੇ ਆ ਕਮਰੇ ਨੂੰ ਅੱਗ ਲਾਈ ਆ, ਆਪਦੇ ਘਰ ਨੂੰ, ਆਪਦੇ ਹੀ ਕਮ- ਅਹ ਜਿਹੜੇ ਆ ਦਰਵਾਜ਼ੇ ਉਹਨਾਂ ਨੂੰ ਅੱਗ ਲਾਈ। ਤੇ ਅੱਗ ਕਾਹਤੋਂ ਲਾਈ ਕਿਉਂ ਮਾਤਾ?
ਜਦੀ ਪਿਓ ਜਿੰਦਾ ਸੀ ਤੇ ਭਾਈ ਕੀ ਡਰੋਲੀ ਜਦੀ ਗਿਆ ਉਦੋਂ ਫਰਿੱਜਾਂ ਵੀ ਤੋੜ ਕੇ ਗਏ, ਜਦੀ ਆਇਆ ਉਦੋਂ ਫਰਿੱਜਾਂ ਵੀ ਤੋੜ ਦਿੱਤੀਆਂ।
ਇਹ ਵੀ ਜੀ ਪਰਿਵਾਰ ਚ ਤਿੰਨੇ ਜਣੇ ਹੀ ਆ?
ਅਸੀਂ ਹਾਂ ਤਿੰਨੇ ਜਣੇ ਆ।
ਕੌਣ ਆ ਹੋਰ ਪਰਿਵਾਰ ਚ? ਕੌਣ ਆ?
ਘਰ ਚ।
ਨਹੀਂ, ਇਹਨਾਂ ਦਾ ਆਪਦੇ ਪਰਿਵਾਰ ਚ, ਮਾਂ ਦੇ ਪਰਿਵਾਰ ਚ, ਆਪਣੇ ਆਪਣੇ।
ਭੈਣਾਂ ਆਪਦੇ ਆਪਦੇ ਘਰੇ ਨੇ, ਭੈਣਾਂ ਆਪ ਆਪਦੇ ਘਰੇ ਨੇ। ਵੱਡੀ ਨੂੰ ਮੇਰੀ ਬਠਿੰਡੇ ਰਹਿੰਦੀ ਆ।
ਇਹਦਾ- ਇਹਦਾ ਆਪਦਾ ਮੁੰਡਾ ਹੀ?
ਸਹੀ ਹੋ।
ਉਹ ਸਹੀ, ਚਲੋ।
ਮੜਾ ਬੁਲਾਉ ਹੁਣ।
ਠੀਕ ਹੈ ਜੋ।
ਬੁਲਾਇਓ ਇਹਨਾਂ ਨੂੰ।
ਉਹ ਕਿੱਧਰ ਗਿਆ?
ਹੂੰ ਹਾਂ, ਪਤਾ ਤਾਂ ਲੱਗੇ ਕੱਲ ਨੂੰ ਆਖੇ ਵੀ ਵੀਰ ਨੇ ਸਾਨੂੰ ਦੱਸਿਆ ਨਹੀਂ ਕਿਸੇ ਨੇ। ਹੈ ਬਾਬੇ, ਇੱਕ ਵਾਰੀ ਆ ਤੇ ਜਾਵੇ, ਮੇਲ ਤੇ ਲਈ ਉਹਨੂੰ ਆਪਾਂ, ਕੱਲ ਨੂੰ ਸਾਨੂੰ ਕਵੇ ਕਿ ਸਾਨੂੰ ਆਣ ਕੇ ਮਿਲਿਆ ਨਹੀਂ ਕੋਈ।
ਉਹਨਾਂ ਨੇ ਤੰਗ ਪਰੇਸ਼ਾਨ।
ਕੀ ਗੱਲ ਆ?
ਇਹਨਾਂ ਦੇ ਪਰਿਵਾਰ ਨੂੰ ਤੇ ਮਿਲਾਓ, ਕਹਿੰਦੇ ਪਰਿਵਾਰ ਚ ਹੈਗਾ ਵੀਰ।
ਮੈਂ ਬੁਲਾਉਂਦੀ ਪਈ ਆ ਸੂਰਜ ਨੂੰ।
ਹਾਂਜੀ,
ਬਾਬਾ ਜੀ, ਮੰਮੀ ਪਰਿਵਾਰ ਚੋਂ ਇਹਨਾਂ ਦੇ।
ਮੈਂ ਮੰਨਦਾ ਵੀਰ, ਧੰਨਵਾਦ ਵੀ, ਧੰਨਵਾਦ।
ਵੀਡੀਓ ਵੇਖਣੇ।
ਤੁਸੀਂ ਨਾ ਮੇਰੀ ਗੱਲ ਸਮਝਦੇ ਨਹੀਂ ਵੀਰ ਜੀ, ਆਪਾਂ ਵਾਂ ਸੁਸਾਇਟੀ ਤੋਂ ਆਏ, ਇਹਨਾਂ ਦੇ ਬੱਚੇ ਨੂੰ ਮੈਂ ਲੈ ਜਾਵਾਂ, ਰੱਬ ਨਾ ਕਰੇ ਉੱਥੇ ਉਹਦੇ ਨਾਲ ਕੋਈ ਗੱਲਬਾਤ ਹੋ ਜੇ, ਠੀਕ ਹੈ ਜੀ। ਇੱਥੇ ਮੈਨੂੰ ਤੁਹਾਡਾ ਜਿਹੜਾ ਲੋਕਲ ਤੁਹਾਡਾ ਐਮਸੀ ਆ ਜਾਂ ਸਰਪੰਚ ਆ, ਮੈਨੂੰ ਉਹਦੀ ਅਥਾਰਟੀ ਵੀ ਚਾਹੀਦੀ ਹੈ, ਸਾਈਨ ਚਾਹੀਦੇ ਆ, ਠੀਕ ਹੈ ਜੀ, ਠੀਕ ਹੈ ਜੀ। ਤੁਹਾਡਾ ਇਹਦੇ ਪਰਿਵਾਰ ਚ ਕੋਈ ਮਾਤਾ ਵੀ ਝੱਲੀ ਆ, ਲੋਕਾਂ ਨੇ ਆਖਣਾ ਵੀ ਮਾਤਾ ਦਾ ਤੇ ਡਿਸੀਜਨ ਮੰਨ ਨਹੀਂ ਸਕਦੇ ਵੀ ਇਹ ਵੀ ਵਿਚਾਰੀ ਭਗਤਣੀ ਆ, ਵੀ ਕੋਈ ਸਿਆਣੇ ਬੰਦੇ ਨਾਲ ਗੱਲਬਾਤ ਕੀਤੀ ਆ ਵੀ ਲੈ ਕੇ ਆਉਣ ਜਾਣ ਲੱਗੇ ਸੀ, ਕੋਈ ਗੱਲਬਾਤ ਹੋਈ ਆ? ਠੀਕ ਹੈ, ਕੱਲ ਨੂੰ ਤੁਹਾਨੂੰ ਵੀ ਆਖਣਗੇ। ਹਾਂ ਹਾਂ।
ਐਮਸੀ ਨੂੰ ਬੁਲਾ ਲਈਏ। ਬੁਲਾ ਲੈਂਦੇ ਆ, ਬੁਲਾ ਲੈਣਾ।
ਜੇ ਮਾਤਾ ਦਾ ਜਿਹੜਾ ਮੁੰਡਾ ਸਹੀ ਆ, ਜਿਹੜਾ ਵੀਰ ਜੀ, ਜਿਹੜਾ ਮਾ-
ਦੂਜਾ ਗੁਰਦੇਵ ਐਮਸੀ ਹੈ ਨਾ?
ਮੇਰਾ ਸੂਰਜ ਲਿਖ ਪੋਤਰਾ।
ਜਿਹੜਾ ਮਾਤਾ ਦਾ ਮੁੰਡਾ ਸਹੀ ਆ, ਦਿਮਾਗੀ ਪੂਰਾ ਸੈੱਟ ਵਾ, ਉਹਨੂੰ ਬੁਲਾ ਲਓ, ਉਹਦੇ ਨਾਲ ਵੀ ਆਪਾਂ ਗੱਲ ਕਰ ਲਈਏ।
ਸਹੀ ਕੋਈ ਵੀ ਨਹੀਂ ਬਾਬਾ ਜੀ ਹੈਗਾ।
ਇਹਨਾਂ ਚੋਂ ਨਹੀਂ, ਇੱਕ ਕਹਿੰਦੇ ਨਾ ਵੀ ਲਾਗੇ ਰਹਿ ਰਿਹਾ ਵਾ।
ਉਹ ਭਤੀਜਾ ਹੈ, ਮਤਲਬ ਇਹਨਾਂ ਦਾ ਭਤੀਜਾ।
ਆਪਣਾ ਮੁੰਡਾ ਨਹੀਂ ਆ, ਆਪਣਾ ਖੂਨ ਚੋਂ ਨਹੀਂ ਆ, ਮਤਲਬ ਕਿ ਆਪਣਾ ਮੁੰਡਾ ਨਹੀਂ ਆ।
ਇਹਦਾ ਮਤਲਬ ਸੱਕਾ ਭਤੀਜਾ ਹੈ ਮੁੰਡੇ ਦਾ।
ਉਹੀ ਆ ਨਾ।
ਹਾਂਜੀ।
ਸੱਕਾ ਭਤੀਜਾ ਹੈ।
ਬਲੱਡ ਰੇਸ਼ੋ ਨਹੀਂ ਹੋ ਗਿਆ ਉਹੀ।
ਹਾਂਜੀ।
ਇਹ ਮੈਂ ਤਾਂ ਤੇਰੇ ਮੁੰਡੇ ਕਿੰਨੇ ਆ? ਤੇਰੇ ਮੁੰਡੇ ਕਿੰਨੇ ਆ? ਤੇਰੇ ਮੁੰਡੇ ਕਿੰਨੇ ਆ?
ਲੜਕੀ ਨਾਲ ਗੱਲ ਕਰਾਵਾਂ?
ਹਾਂ, ਮੈਂ ਫੋਨ ਲਾਉਣਾ।
ਆਹੋ, ਬ- ਲੜਕੀ ਨਾਲ ਵੀ ਪੁੱਛ ਲਓ ਨਾ ਉਹਨੂੰ।
ਕਿੰਨੇ ਲਾਉਂਦੇ ਪਏ ਤੁਸੀਂ?
ਇਹਨਾਂ ਦੀ ਗੁੜੀਆ ਨੂੰ ਲਾ।
ਆਹੋ।
ਨਹੀਂ, ਮੈਂ ਤਾਂ
ਕੋਈ ਗੱਲ ਨਹੀਂ ਮਾਤਾ, ਉਹ ਗੁੜੀਆ ਲਾਗੇ ਹੀ ਰਹਿੰਦੀ ਆ?
ਹਾਂਜੀ, ਲੁਧਿਆਣੇ ਆ।
ਅੱਛਾ।
ਲੁਧਿਆਣੇ ਨੌਕਰੀ ਕਰਦੀ ਹੈ ਐਮਸੀ ਦੀ ਡੀਐਮਸੀ।
ਹੈਲੋ। ਹਾਂਜੀ, ਖਾਲਸਾ ਜੀ ਕਿੱਥੇ?
ਮਾਤਾ, ਤੇਰੇ ਮੁੰਡੇ ਕਿੰਨੇ ਆ?
ਮੇਰੇ ਚਾਰ ਸੀ।
ਹਾਂ।
ਇੱਕ ਉਹ ਬੈਠਾ ਹੈ, ਉਹਦੇ ਪੁੱਤਰ ਦੋ ਨੇ।
ਹਾਂ।
ਇੱਕ ਮੇਰਾ ਪੁੱਤਰ ਪੂਰਾ ਆ ਗਿਆ, ਵੱਡੀ ਕੁੜੀ ਪੂਰੀ।
ਦੋ ਤੇ ਦੋ ਇਹ ਆ ਹਨਾ। ਤੇ ਜਿਹੜਾ ਇੱਧਰ ਬੈਠਾ ਵਾ ਉਹਨੂੰ ਹੀ ਬੁਲਾ ਲਈਏ ਆਪਾਂ, ਉਹਦੇ ਨਾਲ ਹੀ ਗੱਲ ਕਰ ਲਈਏ।
ਮੇਰੇ ਪੋਤਰੇ ਨੂੰ ਠੀਕ ਹੈ।
ਮੁੰਡਾ ਨਹੀਂ ਗਾ ਉਹ? ਉਹ ਮੁੰਡਾ ਕਿੱਥੇ
ਵੀ ਹੈਗਾ ਉਹ।
ਬਾਬਾ ਜੀ, ਮੁੰਡਾ ਹੈਗਾ, ਉਹ ਵੀ ਪਾਗਲ ਹੀ ਆ।
ਅੱਛਾ।
ਹਾਂਜੀ, ਉਹ ਵੀ ਪਾਗਲ ਹੀ ਆ।
ਤੀਜੇ ਨੰਬਰ ਵਾਲਾ?
ਤੀਜੇ ਨੰਬਰ ਵਾਲਾ ਵੀ ਪਾਗਲ
ਨਹੀਂ, ਮੇਰੇ ਮੇਰੀ ਲਾਡੋ ਨੂੰ।
ਅੱਛਾ।
ਤਿੰਨ ਮੁੰਡੇ ਪਾਗਲ ਹੀ ਆ। ਨੰਬਰ।
ਹਾਂ, ਤੁਸੀਂ ਗੱਲ ਕਰ ਲਓ ਮੇਰੀ ਲਾ- ਮੇਰੀ ਲੜਕੀ ਨਾਲ।
ਵਾਹਿਗੁਰੂ।
ਆ ਵੀ ਆ ਵੀ
ਉਹ ਤੇਰਾ ਉਹ ਬਾਰਾਂ ਪੜ੍ਹੀ ਹੋਈ ਤੇਰਾ ਲੜਕੀ ਮੇਰੀ ਨੌਕਰੀ ਲੱਗੀ ਹੋਈ ਹੈ।
ਬੁਲਾ ਲਿਆ ਆਪਾਂ।
ਐਮਸੀ ਤੇ ਡੀਐਮਸੀ।
ਮੇਰੇ ਤਿੰਨ ਮੁੰਡੇ ਡਿਸਟਰਬ ਆ। ਇਹਨਾਂ ਦੀ ਬੇਟੀ ਆ?
ਹਾਂਜੀ, ਮੇਰੀ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਮੇਰੀ ਭੈਣ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ, ਵਧੀਆ।
ਸਾਨੂੰ ਭੈਣੇ ਫੋਨ ਆਏ ਸੀਗੇ ਤੁਹਾਡੇ ਵੀਰਿਆਂ ਬਾਰੇ ਕਿ ਵੀਰੇ ਡਿਸਟਰਬ ਆ, ਮੈਂਟਲੀ ਡਿਸਟਰਬ ਆ, ਤੇ ਅਸੀਂ ਉਹਨਾਂ ਨੂੰ ਲੈਣ ਆਏ ਆ।
ਹਾਂ, ਲੈ ਜਾਓ ਵੀਰੇ, ਬਹੁਤ ਤੰਗ ਕਰਦਾ ਮੰਮੀ ਨੂੰ। ਇਹਨਾਂ ਤਾਂ ਨੀਂਦ ਹਰਾਮ ਆਈ ਪਈ, ਅੱਗੇ ਬਿਮਾਰ ਰਹਿੰਦੀ ਹੈ।
ਇਹਨਾਂ ਨੂੰ ਤੇ ਦੋਵਾਂ ਨੂੰ, ਚਲੋ ਦੋਵਾਂ ਨੂੰ ਲੈ ਕੇ ਚੱਲ ਜਾਂਗੇ ਅਸੀਂ, ਜੇ ਤੁਸੀਂ ਕਹਿੰਦੇ ਇੱਕ ਨੂੰ ਲੈ ਕੇ ਚੱਲ ਜਾਂਗੇ।
ਇੱਕ ਨੂੰ ਲੈ ਜਾਓ, ਮੇਰਾ ਕੋਈ ਨਹੀਂ।
ਤੇ ਪਰ ਭੈਣੇ ਹਾਂਜੀ।
ਨਹੀਂ, ਇੱਕ ਨੂੰ ਲਿਜਾਣਾ।
ਮਾਤਾ
ਇੱਕ ਨੂੰ ਹੀ ਲਿਜਾਣਾ ਹੈ।
ਕੋਈ ਗੱਲ ਨਹੀਂ ਭੈਣੇ, ਇੱਕ ਨੂੰ ਹੀ ਲੈ ਜਾ ਲੈ ਜਾਂਗੇ, ਠੀਕ ਹੈ ਜੀ। ਪਰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਵੱਲੋਂ, ਠੀਕ ਹੈ ਜੀ, ਇੱਥੋਂ ਜਿਹੜਾ ਮੁਹੱਲੇ ਦਾ ਜਿਹੜਾ ਮੋਹਦਵਾਰ ਵੀਰ ਵਾ, ਉਹਦੇ ਵੱਲੋਂ ਇੱਕ ਲੈਟਰ ਪੈਡ ਤੇ ਮੈਨੂੰ ਲਿਖ ਕੇ ਦੇ ਦਿਓ ਕਿ ਇਸ ਵੀਰ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਅਸੀਂ ਇਸ ਸੰਸਥਾ ਨੂੰ ਦਿੰਦੇ ਆ, ਤੇ ਜੇਕਰ ਇਸ ਵੀਰ ਸਾਡੇ ਭਰਾਵਾਂ ਦੇ ਨਾਲ ਕੁਝ ਵੀ ਵਾਧ ਘਾਟ ਹੋ ਜਾਂਦੀ ਆ ਤੇ ਸੰਸਥਾ ਵਾਲੇ ਉਸ ਚੀਜ਼ ਦੇ ਜ਼ਿੰਮੇਵਾਰ ਨਹੀਂ ਹੋਣਗੇ। ਉਹਨਾਂ ਨਾਲ ਅ, ਮਿਸ
ਕੋਈ ਗੱਲ ਨਹੀਂ, ਉਹ ਗੁਰਦੁਆਰੇ 'ਚ ਹੀ ਜਾ ਰਿਹਾ, ਕੋਈ ਚੱਕਰ ਨਹੀਂ ਹੈਗਾ।
ਹਾਂ। ਇਹ ਵੀਰੇ ਕਦੋਂ ਕੁ ਤੋਂ ਇਦਾਂ ਡਿਸਟਰਬ ਹੈ?
ਇਹ ਜੀ ਮੇਰੇ ਹਿਸਾਬ ਚ ਪੜਿਆ, ਮੇਰੇ ਹਿਸਾਬ ਚ ਬਾਰਾਂ ਤੇਰਾਂ
ਪੜਿਆ ਕਹਿੰਦੇ।
ਅੱਛਾ, ਬਾਰਾਂ ਪੜਿਆ ਵੀ ਆ।
ਬਾਰਾਂ ਤੇਰਾਂ ਪੜਿਆ ਵੀ ਆ।
ਅੱਛਾ, ਤੇ ਕਾਰਨ ਕੀ ਇਹਦਾ, ਮਤਲਬ ਕਿਦਾਂ?
ਸਮਝ ਹੀ ਨਹੀਂ ਆਈ ਕੀ ਹੋ ਗਿਆ।
ਇੱਧਰ ਦੀਪ, ਇੱਧਰ ਆ। ਅੱਛਾ।
ਮਤਲਬ ਕੰਮ ਤੇ ਵੀ ਜਾਂਦਾ ਹੁੰਦਾ ਸੀ, ਦਿਹਾੜੀ ਦਿਹੂੜੀ ਵੀ ਜਾਂਦਾ ਹੁੰਦਾ ਸੀ।
ਅੱਛਾ।
ਤੋ ਯਕਦਮ ਪਤਾ ਹੀ ਨਹੀਂ ਇਹਨੂੰ ਲੱਗਾ।
ਮੈਨੂੰ ਸਗੋਂ ਉਹ ਜ਼ਿਆਦਾ ਝੱਲਾ ਲੱਗਦਾ ਇਹਦੇ ਨਾਲੋਂ।
ਆ ਵੀਰ ਜੀ, ਆ ਇਹਨਾਂ ਦਾ ਭਤੀਜਾ।
ਅੱਛਾ ਅੱਛਾ, ਇਹ ਤਾਂ ਚੰਗਾ ਭਲਾ ਤੇ। ਅੱਛਾ, ਹੋ ਠੀਕ ਆ ਵੀਰੇ। ਤੇ ਤੁਹਾਡੇ ਫਾਦਰ ਸਾਹਿਬ?
ਉਹ ਵੀ ਜੀ ਇਹ-
ਉਹ ਵੀ ਥੋੜੇ
ਉਹ ਵੀ ਡਿਸਟਰਬ ਆ। ਗੁਰੂ ਤਿੰਨ ਭਰਾ ਤੇ ਤਿੰਨੇ ਮੈਂਟਲੀ ਡਿਸਟਰਬ। ਚਾਰ ਭਰਾ, ਇੱਕ ਦੀ ਡੈਥ ਹੋ ਗਈ ਹੈ ਨਾ, ਤੇ ਤਿੰਨ ਵਾ ਤੇ ਤਿੰਨੇ ਮੈਂਟਲੀ ਡਿਸਟਰਬ ਆ।
ਪਿਓ ਦੀ ਡੈਥ ਹੋ ਗਈ, ਪਿਓ ਦੀ ਡੈਥ ਹੋ ਗਈ, ਪਿਓ ਵੀ। ਮੈਨੂੰ ਦੇ ਸ਼ਾਮ ਨੂੰ ਦਸ ਰੁਪਏ ਦੀ ਉਮੀਦ ਨਹੀਂ ਹੈਗੀ, ਪੁੱਤ ਕੋਈ ਲਿਆ ਦਊਗਾ ਕਮਾ ਕੇ।
ਰੱਬ ਦੇ ਰਾਗੇ ਭੈਣੇ। ਹੂੰ।
ਇਹ ਮਾਤਾ ਜਾਂਦੀ ਵਿਚਾਰੀ, ਆਪ ਰੋਟੀਆਂ ਰੋਟੀਆਂ ਬਣਾਉਂਦੀ ਆ ਜਾਂ ਗੁਰਦੁਆਰੋਂ
ਕੁਦਰਤੀ ਗੱਲ ਹੈ, ਪਹਿਲਾਂ ਬਿਲਕੁਲ ਨਾਰਮਲ ਸੀ ਇਹ, ਬਾਰਾਂ ਚੌਦਾਂ ਪੜਿਆ ਵੀ ਹੋਇਆ।
ਅੱਛਾ।
ਬਿਲਕੁਲ ਸਹੀ ਸੀਗਾ, ਪੜ੍ਹਨ ਨੂੰ ਵੀ ਬੜਾ ਤੇਜ਼ ਸੀਗਾ। ਫਿਰ ਪਤਾ ਨਹੀਂ ਕੁਦਰਤੀ ਕੋਈ ਚੱਕਰ ਆ ਕੋਈ ਇਹਨਾਂ ਨੂੰ।
ਦਿਮਾਗ ਡਬੱਕਾ ਬਹਿ ਗਿਆ
ਹਾਂ, ਜਮਲਾ ਦਾ ਨਹੀਂ ਪੜਿਆ ਵੀ ਹੈਗਾ।
ਪਹਿਲਾਂ ਸਾਰੇ ਸਹੀ ਸੀ।
ਤੇ ਵੀਰੇ ਪਤਾ ਕੀ ਕਾਰਨ ਕਿਉਂ ਡਿਸਟਰਬ ਹੋਇਆ? ਕਈ ਯਾਰ ਨਾ ਬੰਦੇ ਨੂੰ ਕੋਈ ਝਟਕਾ ਲੱਗ ਜਾਂਦਾ, ਕੋਈ ਸੱਟ ਪੇਟ ਲੱਗ ਜਾਂਦੀ ਆ।
ਬਾਈ ਜੀ, ਸਾਡੇ ਨਾ ਅਹ, ਪਹਿਲਾਂ ਐ ਹੋਇਆ ਵੀ ਅਹ, ਡੈਡੀ ਹੋਰੇ ਸੀਗੇ, ਤਾਏ ਹੋਰੇ ਸੀਗੇ ਤੇ ਚਾਚਾ ਸਾਡਾ ਸੀਗਾ।
ਕੋਈ ਨਹੀਂ।
ਅੱਛਾ, ਵੀ ਤੁਹਾਡੇ ਜੀਨ ਦੇ ਵਿੱਚ ਹੀ।
ਤਿੰਨੋਂ- ਤਿੰਨੋਂ ਹੋਏ ਆ ਵੀ ਪੱਚੀ ਤੋਂ ਬਾਅਦ ਜਾਂ ਚੌਵੀ ਤੋਂ ਬਾਅਦ ਹੀ ਇਸ ਲਾਈਨ ਦੇ ਵਿੱਚ ਹੋ ਗਏ ਆ।
ਚੌਵੀ ਤੋਂ ਬਾਅਦ ਹੋਏ ਡਿਸਟਰਬ, ਪਹਿਲਾਂ ਚੰਗੇ ਭਲੇ ਸੀ?
ਹਾਂਜੀ।
ਚੰਗੇ ਭਲੇ, ਹਾਂਜੀ।
ਪਹਿਲਾਂ ਸਹੀ ਸੀ।
ਕੋਈ ਕੋਈ ਕਾਰਨ, ਮਤਲਬ ਤਿੰਨੇ ਡਿਸਟਰਬ ਹੋ ਗਏ, ਕੋਈ ਕਾਰਨ?
ਕਾਰਨ ਪਤਾ ਨਹੀਂ ਕੀ ਕਹਿ ਸਕਦੇ ਆ ਜੀ, ਰੱਬ ਦੀ ਆਫਤ ਹੀ ਹੋਈ ਹੈ।
ਸਾਡਾ ਗੁਆਂਢੀ ਹੈ।
ਆ ਵੀ ਵਿਚਾਰਾ ਹਨਾ ਝੱਲਾ ਜਿਹਾ ਹੋਇਆ ਪਿਆ ਵੀ ਵਿਚਾਰਾ।
ਹਾਂ, ਇਹਨੂੰ ਦੌਰਾ ਪੈਂਦਾ।
ਇਹ ਪਹਿਲਾਂ ਸਹੀ ਸੀਗੇ ਇਹ ਵੀ।
ਦੌਰਾ ਬਹੁਤ ਪੈਂਦਾ।
ਇਹ ਮੈਰਿਡ ਸੀ, ਦੋ ਬੱਚੇ ਇਹਦੇ।
ਅੱਛਾ।
ਹਾਂਜੀ। ਫਿਰ
ਉਹ ਫਿਰ ਪਰਿਵਾਰ ਫਿਰ ਇਹਦਾ?
ਇਹਦੇ ਦੋ ਬੱਚੇ ਨੇ, ਕੁੜੀ ਮੁੰਡਾ।
ਚਲੋ ਕੀ ਫਿਰ ਛੱਡ ਗਏ।
ਬੱਚੇ ਵੀ ਚਲੇ ਗਏ।
ਚਾਚੇ ਨੇ ਸਾਡੇ।
ਫਿਰ ਪਤਾ ਵਿਚਾਰੇ ਨੂੰ ਰੋਟੀ ਪਾਣੀ ਨਹੀਂ ਮਿਲਣਾ।
ਤੇ ਪਤਾ ਹੀ ਨਹੀਂ ਕੀ ਰੱਬ ਦੀ ਉਹੋ ਜਿਹੀ ਵਿਪਤਾ ਪਈ।
ਤਾਂ ਕਈ ਵਜੇ ਸਾਨੂੰ ਰੱਬ ਦਾ ਕੋਈ ਕੋਈ ਤਾਂ ਸਾਨੂੰ ਤਾਂ ਕਈ ਵਜੇ।
ਕੋਈ ਗੱਲ ਨੀ ਮਾਤਾ, ਰੱਬ ਰੱਬ ਕਰਿਆ ਕਰ।
ਤੁਹਾਡਾ ਹੀ ਆਸਰਾ ਮੈਨੂੰ ਹੁਣ। ਹਾਂ।
ਪਾਣੀ ਹੈਗਾ ਇੱਥੇ? ਪਾਣੀ
ਵਾਹਿਗੁਰੂ।
ਅਭੀ ਪਾਣੀ ਪਈ ਨਸ਼ਾ।
ਤੇ ਫਿਰ ਮਾਤਾ ਘ- ਘਰ ਦਾ ਗੁਜ਼ਾਰਾ ਫਿਰ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਕਰਦੀ ਆ ਹੈ ਮਾਂ?
ਇੱਕ ਮਾਤਾ ਕੋਲ ਨਾ ਦੁਕਾਨ ਹੈਗੀ ਬਿਹਾਰ ਦੇ ਵਿੱਚ, ਉਹਦਾ ਕੋਈ ਰੈਂਟ ਮਿਲਦਾ ਦੋ ਹਜ਼ਾਰ ਪੱਚੀ ਸੌ।
ਹਾਂਜੀ।
ਅੱਛਾ।
ਕੁਛ ਹੋਰ ਮਾੜਾ ਮੋਟਾ ਪੈਨਸ਼ਨ ਮਿਲ ਜਾਂਦੀ ਹੈ ਸਰਕਾਰੀ।
ਜੇ ਕੋਈ ਬੀਬੀ ਬੁਲਾ ਲੈਂਦੀ ਤਾਂ ਚਲੀ ਜਾਂਦੀ। ਪਿਲਸਣ ਮਿਲਦੀ।
ਮਾਤਾ, ਮੁੰਡਾ ਤੇ ਆ ਵੀ ਤੇਰਾ ਭਗਤੀ ਆ ਹਨਾ?
ਹਾਂਜੀ।
ਤੇ ਤੂੰ ਵੀ ਭਗਤਣੀ ਆ, ਤੇ ਮੈਂ ਕੀ ਆ ਨਾ, ਮੈਂ ਤੇ ਇਹੋ ਕਹਿ ਦੇਣਾ ਵੀ ਤੁਸੀਂ ਤਿੰਨੇ ਹੀ ਚੱਲ ਜਾਓ ਮੇਰੇ ਕੋਲ।
ਅਜੇ ਉੱਥੇ ਰੋਟੀ ਪਾਣੀ
ਤੂੰ ਪ੍ਰਸ਼ਾਦਾ ਪਾਣੀ ਕਰੀ ਜਾਈ। ਇਹ ਇਹ ਵੀ ਹੁਣ ਤੈਨੂੰ ਕਮਾ ਕੇ ਤੇ ਦੇ ਨਹੀਂ ਸਕਦਾ, ਤੇ ਜੇ ਤੂੰ ਕਮਾਉਣ ਚੱਲੇਗੀ ਤੇ ਤੇਰਾ ਧਿਆਨ ਹੀ ਚ ਰਿਹਾ ਕਰਨਾ।
ਹਾਂਜੀ।
ਜ਼ਿਆਦਾ ਦੂਰ ਨਹੀਂ ਆ ਮੱਲਾ ਆਪਣਾ, ਹਰੀਕੇ ਦੇ ਨਾਲ ਹੀ ਆ, ਇੱਥੋਂ ਪੰਜ- ਅੱਧੇ ਘੰਟੇ ਦਾ ਰਾਹ ਵਾ।
ਗੁਰਦੁਆਰੇ ਵਿੱਚ ਹੀ ਰਹਿਣਾ ਹੈ।
ਆ ਜਾਉਂਗੀ ਪੁੱਤ ਇਹ-
ਤੇ ਨਾਲ ਹੀ ਚੱਲ ਜਾ।
ਉਹ ਘਰ ਦਾ ਮੂੰਹ ਨਾ, ਘਰ ਦਾ ਮੂੰਹ ਛੱਡ, ਘਰ ਨੂੰ ਕਿਹਨੂੰ ਕਰਨਾ ਹੈਗਾ ਕੀ ਘਰ ਦੇ ਵਿੱਚ?
ਘਰ ਆਵੇ ਤੇਰੇ ਦੂਜੇ ਪੁੱਤ ਕੋਲ ਹੈਗਾ ਵਾ।
ਹੈਗੇ ਨੇ, ਇਹ ਵੀ ਮਾਲਕ ਨੇ ਮੇਰੇ ਘਰ ਦੇ।
ਉੱਥੇ ਨਾਲ ਮੁੰਡਿਆਂ ਦੇ ਰਹੀ ਜਾ।
ਮਾਤਾ, ਇਹ ਵੀ ਤੇਰਾ ਖੂਨ ਹੀ ਆ।
ਜਾ ਕੇ ਉੱਥੇ
ਆ ਜਾ, ਦਸ ਦਿਨ ਰਹਿ ਪਾ, ਜੇ ਨਾ ਜੀ ਲੱਗੂਗੀ ਤਾਂ ਜੀ।
ਨੂੰ ਮਿਲਣਾ ਨਾ, ਕੁੜੀਆਂ ਉੱਥੇ ਮਿਲਣਾ ਆਇਆ ਕਰਨਗੀਆਂ ਤੈਨੂੰ।
ਫਿਰ ਮੈਂ ਦਸ ਆ- ਅੱਠ ਦਸ ਦਿਨਾਂ ਨੂੰ ਆ ਜਾਵਾਂਗੀ ਪੁੱਤ, ਐਵੇਂ ਮ, ਹੱਥ ਜੋੜ ਕੇ ਮੇਰੇ।
ਇਹ ਇਹਨੂੰ ਬਹੁਤ ਮੋਹ ਏ।
ਚੱਲ ਕੋਈ ਨਹੀਂ, ਆਪਾਂ ਲੈ ਜਾਂਗੇ ਮਾਤਾ, ਮਿਲਾਵਾਂਗੇ।
ਹਾਂਜੀ, ਠੀਕ।
ਆਪਾਂ ਚੱਲ ਚੱਲਾਂਗੇ।
ਠੀਕ ਹੈ ਜੀ, ਹਾਂਜੀ। ਇਹ ਪੁੱਤ ਮੱਲਾ ਨੇ ਦਾ ਲੱਗਦਾ ਹੈ।
ਹੂੰ, ਪਛਾਣ ਲਿਆ ਮਾਤਾ।
ਇੱਥੋਂ ਦਾ ਹੀ ਹੈ।
ਹਾਂ।
ਪੁੱਤ, ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਜਾਨ ਛੁਡਾਓ।
ਹਾਂ। ਜਾਨ ਛਡਾਓ। ਨਹੀਂ ਮਾਂ, ਤੇਰਾ ਪੋਤਾ, ਕੋਈ ਗੱਲ ਨਹੀਂ ਆ।
ਮੈਂ ਆ ਉੱਥੇ ਹੀ ਆ।
ਆ ਕੋਈ ਗੱਲ ਨਹੀਂ ਮਾਂ, ਅਸੀਂ ਲੈ ਚੱਲਦੇ ਹਾਂ ਹਨਾ। ਹਾਂ।
ਪੁੱਤ, ਇਹ ਤਾਂ ਤੁਸੀਂ ਮੇਰੇ ਪੁੱਤ ਹੋ, ਪੁੱਤ ਪੋਤਰੇ ਹੋ।
ਵਾਹਿਗੁਰੂ ਭਲਾ ਕਰੇ।
ਮਾਤਾ, ਮੇਰੀ ਗੱਲ ਸੁਣ, ਦੋਵੇਂ ਦੋਵੇਂ ਲੈ ਲਈਏ ਵੀਰ।
ਰੱਬ ਭਲਾ ਕਰੇ। ਬੁਲਾਇਆ ਵੀਰ ਜੀ ਉਹਨਾਂ ਨੂੰ
ਮੈਂ ਕਹਿੰਦਾ ਜੇ ਸੁੱਖ ਦੀ ਰੋਟੀ ਖਾਣੀ ਨਾ।
ਮਾਤਾ, ਤੈਨੂੰ ਤੈਨੂੰ ਤੰਗੀ ਕੀ ਦਿੰਦਾ ਵੇ ਇਹ? ਤੈਨੂੰ ਤੰਗੀ ਕੀ ਦਿੰਦਾ ਵੇ ਪੁੱਤ?
ਇਹਨੂੰ ਝਈ ਆਂਦੀ ਹੈ ਵੈਸੇ ਕਦੇ।
ਨਹੀਂ, ਕੁੱਟਦਾ ਮਾਰਦਾ ਵਾ?
ਹਾਂ, ਦੂ ਮੈਨੇ ਦੋ ਟੂਟਾ ਚਲਾਈ।
ਕੋਈ ਇਹਨੂੰ ਕੋਈ ਮਿਰਗੀ ਮੁਰਗੀ ਦੌਰਾ ਦੂਰਾ ਤੇ ਨਹੀਂ ਪੈਂਦਾ?
ਨਾ ਨਾ ਦੌਰਾ ਨਾ ਨਾ ਨਾ, ਇਹਨੂੰ ਪੈਂਦਾ, ਇਹਨੂੰ ਨਹੀਂ ਪੈਂਦਾ ਦੌਰਾ। ਸਹੀ ਹੈ ਬੋਲ ਕੋ, ਅੱਗੇ ਪਿੱਛੇ ਸਾਰਾ ਸਹੀ ਹੈ।
ਹਾਂ।
ਇਹਦੇ ਦੇਖ ਲੈ ਤੁਹਾਡੇ ਸਾਹਮਣੇ।
ਇਹ ਨਾ ਸਾਨੂੰ ਸਾਰਿਆਂ ਨੂੰ ਆਸ਼ਰਮ ਚੋਂ ਕੱਢਿਆ ਵੇ ਇਹਨੇ।
ਨਾ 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 ਨਾ।
ਆਹੋ, ਦੱਸ ਦੇ ਪਹਿਲਾਂ।
ਤੇ ਵਿਆਹ ਕਰਦੇ ਆ ਜੇ, ਵਿਆਹ ਕਰਦੇ ਆ ਜੇ।
ਨਹੀਂ ਹੁੰਦਾ ਵਿਆਹ
ਵਿਆਹ ਕਰ ਦੋ ਬਸ ਬਾਬਾ ਜੀ, ਵਿਆਹ ਕਰ ਵਿਆਹ ਕਰ ਦੋ।
ਇਹਨਾਂ ਨੇ ਸਾਡੇ ਸਾਨੂੰ ਵੀ ਘਰੋਂ ਕੱਢਿਆ ਵੇ ਨੇ।
ਨਹੀਂ ਬਾਬਾ ਜੀ।
ਕੱਲਾ ਹੀ ਆਇਆ ਉਹ ਪੰਜਾਹ ਸਾਲ ਹੋ ਗਏ।
ਦਾਜ ਕੀ ਲੜਾਈ ਤੇਰਾ? ਦਾਜ ਕੀ ਲੜਾਈ ਪਹਿਲਾਂ ਦੱਸ। ਵਿਆਹ ਤੇ ਤੇਰਾ ਕਰ ਦਾਂਗੇ ਤੇ ਡਿਮਾਂਡ ਕੀ ਤੇਰੀ?
ਦਾਜ ਤੇ ਮੈਂ ਵੀ ਪੰਜਾਹ ਹਜ਼ਾਰ ਦਾ ਸਮਾਨ ਲੈਣਾ।
ਨਾ ਨਾ। ਪੰਜਾਹ ਹਜ਼ਾਰ ਦਾ ਕਿੰਨਾ ਸਮਾਨ?
ਤੇ ਗੁਰਾ ਤੋਂ ਪਹਿਲਾਂ ਦੱਸਦਾ ਸੀ, ਕੱਲ ਪਰਸੋਂ ਵਿਆਹ ਕੀਤਾ ਉਦੋਂ ਤੈਨੂੰ ਤੈਨੂੰ ਸਮਾਨ ਦੇ ਦਿੰਦੇ।
ਹਾਂ, ਇੰਨੇ ਅੱਗੇ।
ਕੁੜੀ ਕਿਹੋ ਜਿਹੀ ਚਾਹੀਦੀ?
ਕੁੜੀ ਕਿਹੋ ਜਿਹੀ ਚਾਹੀਦੀ ਹੈ?
ਕਿਹੋ ਜਿਹੀ ਚਾਹੀਦੀ ਕੁੜੀ?
ਕੁੜੀ ਇਹ ਜਾ ਜਾ ਜਿਸ ਤਰ੍ਹਾਂ ਮੁੰਡਾ ਉਸ ਤਰ੍ਹਾਂ।
ਅੱਛਾ, ਜਾਣੀ ਕਿ ਸੋਹਣੀ ਚਾਹੀਦੀ ਹੈ।
ਹਾਂ, ਜਿਸ ਤਰ੍ਹਾਂ ਜ਼ਿੰਦਗੀ ਕੁੜੀ ਸਾਰੇ ਜਿਸ ਤਰ੍ਹਾਂ।
ਅੱਛਾ, ਚਲੋ ਵਾਹਿਗੁਰੂ ਭਲਾ ਕਰੇ ਭਰਾ ਤੇਰਾ।
ਹੁਣ ਮਾਤਾ ਜੀ, ਤੁਸੀਂ ਦੱਸੋ, ਦੋਵੇਂ ਲੈ ਜਾਈਏ?
ਇੱਕ ਨੂੰ ਲੈ ਜਾਵਾਂਗੇ, ਮੈਂ ਫਿਰ ਕੱਲੀ ਅਸੀਂ ਦੋਵੇਂ ਆ ਜਾਵਾਂਗੇ।
ਇਹ ਜ਼ਿਆਦਾ ਤੰਗ ਕਰਦਾ ਵਾ। ਤੰਗ ਨਹੀਂ ਕਰਦਾ।
ਪੁੱਤ।
ਉਹ ਤਾਂ ਦੌਰੇ ਦੂਰੇ ਪੈਂਦੇ, ਉਹ ਸਹੀ, ਉਹ ਭਗਤ ਆ।
ਹਾਂ।
ਹੋਰ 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 ਠੀਕ ਠਾਕ ਵੀਰ ਜੀ? ਵਧੀਆ ਵੀਰ, ਹੋਰ ਸੁਣਾਓ, ਠੀਕ ਠਾਕ ਜੀ? ਅੱਛਾ ਜੀ।
ਬਸ ਠੀਕ ਹੈ ਜੱਗੀ, ਚੱਲੀਏ।
ਠੀਕ ਹੈ ਜੀ, ਚੱਲੀਏ ਫਿਰ।
ਕਰਵਾ ਦਾਂਗੇ ਸਵੇਰੇ।
ਚਲੋ
ਉਹ ਹੁਣੇ ਚੱਲਦੇ ਆ, ਹੁਣ ਸਵੇਰੇ ਜਾਣਾ।
ਬਾਬਾ ਜੀ ਦੇ ਕੱਪੜੇ ਕੁੱਪੜੇ ਨਾਲ ਲੈ ਜਾਵੇ ਕੋਈ।
ਕੋਈ ਗੱਲ ਨਹੀਂ, ਕੱਪੜੇ ਉੱਥੇ ਹੈਗੇ ਆਪਣੇ ਕੋਲ ਵਾਧੂ। ਸਾਡੇ ਕੋਲ
ਸਾਰਾ ਕੁਝ।
ਜੇ ਇਹਦੇ ਹੈਗੇ ਉਹ ਦੇ ਦਿਓ।
ਜੇ ਦੇਣੇ ਤੇ ਦੇ ਦੇ ਫਿਰ।
ਇਹਦੇ ਹੈਗੇ ਤੇ ਦੇ ਦਿਓ। ਹਾਂ, ਇਹਦੇ ਹੈਗੇ ਤੇ ਉਹ ਤੇ ਤੁਸੀਂ ਵੀ ਆਉਣਾ ਹੀ ਹੈ, ਆਪਦੇ ਵੀ ਪਾਓ ਨਾਲ।
ਆਪਦੇ ਵੀ ਦੇ ਦੇ ਦੋ ਚਾਰ ਸੂਟ।
ਨੋ ਨੂੰ ਨਹੀਂ ਪਾਉਣੇ।
ਮੈਂ ਤੁਹਾਡੇ ਕੋਲ ਹੀ ਖਾਣਾ ਹੈ।
ਕੋਈ ਗੱਲ ਨਹੀਂ।
ਚੱਲ ਮਾਰੋ ਗੱਲ, ਜੇ ਦੇਣੇ ਕੱਪੜੇ ਦੇ ਦੇ।
ਮੈਂ ਤਾਂ ਤਿੰਨ ਮਹੀਨੇ ਬੜੀ ਬਿਮਾਰ ਹੋਈ ਹਾਂ।
ਹਾਂ, ਤੇ ਮੈਂ ਤਾਂ ਤੇ ਮਾਂ ਤੈਨੂੰ ਆਖਣ ਡਿਆ ਵਾਂ ਆ ਵੀ ਮੁੰਡਾ ਤੇਰਾ ਠੀਕ ਨਹੀਂ ਆ, ਠੰਡ ਦੇ ਦਿਨ ਵਾ ਅੱਜ ਕੱਲ ਤੇ ਆਂਢ ਗੁਆਂਢ ਦਾ ਪਤਾ ਨਹੀਂ ਲੱਗਦਾ ਠੰਡ ਦੇ ਵਿੱਚ।
ਖਵਾਇਆ ਜੀ ਮਾੜੀ ਮੋਟੀ।
ਕੋਈ ਗੱਲ ਨਹੀਂ, ਉਹ ਸਾਡੀ ਜ਼ਿੰਮੇਵਾਰੀ, ਤੁਸੀਂ ਵੀ ਨਾਲ ਚੱਲੋ ਨਾ, ਨਾਲੇ ਤੁਸੀਂ ਅਹ, ਖਾ ਦਿਆ ਕਰੋਗੇ ਮੌਕੇ ਤੇ।
ਵੇਖ ਲਾ ਮਾਤਾ ਨੂੰ ਇਹਦਾ ਪੁੱਤ ਨਾਲੋਂ ਘਰ ਪਿਆਰਾ ਹੀ।
ਹਾਂ, ਕੋਈ
ਹਨਾ।
ਆਪਾਂ ਲੋਕ ਲਾ ਦਿੰਨੇ ਤੇ ਲਿਖ ਦਿੰਨੇ ਆ ਕਿ ਇਹ
ਮਾਤਾ ਆਸ਼ਰਮ ਜਾ।
ਅੱਛਾ, ਕੋਈ ਨਹੀਂ ਬੇਟੇ, ਆ ਜਾਵਾਂਗੀ।
ਇਹਨੂੰ ਸਮਝਾ ਦਿੰਨੇ ਆਪਾਂ ਕਿ ਤੂੰ ਇੱਧਰ ਨਹੀਂ ਆਉਣਾ।
ਪੈਂਦੀ ਪਈ ਉੱਧਰ ਹੀ ਪੈਂਦੀ ਪਈ, ਵਿਚਾਰਾ ਮਹੀਨਾ ਹੋ ਗਿਆ ਬਾਹਰ ਪਿਆ।
ਇਹ ਮੇਰੀ ਨੂੰਹ ਹੈ ਜੀ। ਇਹ ਮੇਰੀ ਵੱਡੀ ਇਹ ਮੇਰੀ ਵੱਡੀ ਨੂੰਹ ਹੈ।
ਪਤਾ ਪਤਾ
ਤੁਹਾਨੂੰ ਦੱਸਿਆ ਟੋਇਆ ਐਡਾ ਪੱਟਿਆ ਸੀ, ਇਹਨੂੰ ਮਾਰ ਕੇ ਪਾ ਦੇਣਾ।
ਬਾਬਾ ਜੀ, ਇਹ ਮੇਰੀ ਵੱਡੀ ਨੂੰਹ ਹੈ।
ਅੱਛਾ।
ਬਾਬਾ ਜੀ, ਇਹ ਤੇ ਤੂੰ ਲਿਖ ਲੈ, ਇਹ ਮੇਰੀ ਵੱਡੀ ਨੂੰਹ ਹੈ।
ਇਹ ਨੋ ਇਹਨਾਂ ਦੀ।
ਭੈਣੇ, ਇਹਨਾਂ ਦੇ ਵੀ ਨਾ ਇਹ ਕੀ ਹੁੰਦੇ ਜਿਹੜੇ ਮੈਂਟਲ ਡਿਸਟਰਬ ਹੁੰਦੇ ਆ ਨਾ, ਇਹਨਾਂ ਨੇ ਆਂਢੀ ਗੁਆਂਢੀ ਨੂੰ ਕਿਸੇ ਨੂੰ ਤੰਗ ਨਹੀਂ ਕਰਨਾ, ਇਹਨਾਂ ਨੇ ਤੰਗ ਕਰਨਾ ਆਪਣੇ ਹੀ ਪਰਿਵਾਰ ਨੂੰ, ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਿਓ ਨੂੰ, ਹੋਰ ਕਿਸੇ ਨੂੰ ਤੰਗ ਨਹੀਂ ਕਰਨਾ।
ਦੇਖ ਲਓ ਸਾਰੇ ਖੜੇ। ਮਾਤਾ, ਬੇਨਤੀ ਤੁਹਾਨੂੰ ਕਰਦਾ ਮੈਂ ਵਾਂ ਵੀ ਤੁਸੀਂ ਆਪਦੀ ਮਰਜ਼ੀ ਨਾਲ ਭੇਜਦੇ ਪਏ ਜੇ ਨਾਲ ਰਲ ਕੇ ਸਾਰਿਆਂ ਦੇ, ਠੀਕ ਹੈ ਨਾ?
ਹਾਂਜੀ, ਹਾਂਜੀ।
ਹਾਂ, ਕੱਲ ਨੂੰ ਤੁਸੀਂ
ਮਾਰਾ ਸਵੇਰੇ ਜਾ ਕੇ ਥਾਣੇ ਜਿਹਦਾ ਨਾਂ ਲਿਖਾਇਆ ਮੁੰਡਾ ਘਰ ਦਾ ਮੇਰਾ।
ਮਾਤਾ ਮਾਤਾ ਦਾ
ਮਾਤਾ ਸੱਚੀ ਨਾਲ ਚੜੀ। ਅੱਛਾ।
ਥਾਣੇ ਵਾਲੇ ਬਾਬਾ ਜੀ ਇਹਨਾਂ ਦੇ ਆਪਦੇ ਹੀ ਆ ਤੇ।
ਮੈਂ ਮਾਤਾ ਤੇਰੇ ਨਾਲ ਵੈਸੇ ਹੱਸ ਰਿਹਾ ਵਾ, ਤੈਨੂੰ ਖੁਸ਼ ਕਰ ਰਿਹਾ ਵਾ, ਠੀਕ ਹੈ ਜੀ? ਹਾਂ।
ਇਹਨੇ ਸਾੜ ਤੇ ਸਾਰਾ ਕੁਝ।
ਕਿੱਥੇ ਦਿਖਾਏ?
ਕੰਬਲ ਵੀ ਸਾੜ ਤੇ ਆ।
ਕਿੱਥੇ ਅੰਦਰ ਆ ਘਰ ਵਿਖਾਈ ਇਹਨਾਂ ਦਾ? ਅੱਛਾ, ਵਿਖਾਈ ਘਰ ਵਿਖਾਈ ਆ ਹੈ। ਕਿੱਦਾਂ ਕਿੱਦਾਂ?
ਰਜਾਈਆਂ ਤਾਂ ਮੈਨੂੰ ਲੱਗਦਾ ਸਾੜਤੀਆਂ ਬਾਬਾ ਜੀ ਇਹਨਾਂ ਨੇ ਜਿਹੜੀਆਂ ਸੜੀਆਂ ਸੀ।
ਅੱਛਾ।
ਜੱਗੀ, ਇੱਕ ਉਹ ਕਮਰਾ ਟੁੱਟਾ ਤੇ ਇੱਕ ਇੱਧਰਲਾ, ਦੋਵੇਂ ਹੀ।
ਟੁੱਟੇ ਹੋਏ। ਹਾਂ।
ਆਹ ਘਰ ਵਾ ਸਿੰਘ ਜੀ ਇਹਨਾਂ ਦਾ, ਤੇ ਆਹ ਜਿਹੜੇ ਮੈਂ ਤੁਹਾਨੂੰ ਅੱਗੇ ਕਮਰੇ ਵਿਖਾਏ ਸੀਗੇ, ਆਹ ਕਮਰੇ ਦੇ ਜਿਹੜੇ ਗੇਟ ਵਾ, ਇਹ ਇਹਨੇ ਸਾਡੇ ਸੀ ਇਸ ਵੀਰ ਨੇ, ਕਿਉਂਕਿ ਮੈਂਟਲ ਡਿਸਟਰਬ ਆ। ਤੇ ਉੱਪਰੋਂ ਇਹ ਕਿੱਦਾਂ ਢੱਠਿਆ?
ਉੱਪਰੋਂ ਢਾਏ ਹੋਏ, ਉੱਪਰੋਂ ਵੇਖੋ। ਇਹ ਇਹਨੇ ਆਪ ਹੀ ਢਾਹ ਢੂ ਅੱਗ ਲਾਈ ਸੀ, ਆਵੇ ਅੱਗ ਲੱਗ ਗਈ।
ਅੱਛਾ, ਇੱਧਰ ਸਿੰਘ ਜੀ ਆ ਕਾਲੇ ਹੋਏ ਪਏ ਬਾਲੇ, ਇਹ ਜਿਹੜਾ ਇਹਦਾ ਮਾਤਾ ਦਾ ਮੁੰਡਾ, ਉਹਨੇ ਆਪ ਅੱਗ ਲਾਈ ਹੈ ਦੱਸਦੇ ਆ।
ਅੱਗ ਲਾ ਕੇ ਤੇ ਉਹ ਸੜ ਗਏ ਆ।
ਆ ਇਹਨੇ ਬੂਹੇ ਨੂੰ ਵੀ ਇਹਨੇ ਅੱਗ ਲਾਈ ਆ, ਬਾਲਿਆਂ ਨੂੰ ਵੀ ਇਹਨੇ ਅੱਗ ਲਾਈ ਆ।
ਇਹਨੇ ਅੱਗ
ਤੇ ਵੀਰ ਜੀ ਹੁਣੀ ਅ, ਲਾਗੇ ਭੈਣਾਂ ਦੱਸਦੇ ਆ ਕਿ ਆਪਣੇ ਹੀ ਮਾਂ ਨੂੰ ਇਹ ਵੀਰ ਤਲਵਾਰ ਲੈ ਕੇ ਵੱਢਣ ਪੈ ਗਿਆ ਸੀਗਾ, ਤੇ ਉਹ ਜਿਹੜਾ ਤੁਹਾਨੂੰ ਟੋਇਆ ਵਿਖਾਇਆ ਵਾ, ਉਹ ਟੋਏ ਦੇ ਵਿੱਚ ਇੱਕ ਦਿਨ ਕਹਿੰਦੇ ਆ ਕਿ ਮਾਂ ਨੂੰ ਟੋਆ ਪੁੱਟ ਕੇ ਨੱਪਣ ਵੀ ਲੱਗਾ ਸੀਗਾ ਆਹ ਮਾਂ ਨੂੰ ਆਪਣੀ ਨੂੰ। ਤੇ ਇਹ ਤੇ ਰੱਬੀ ਵਿਚਾਰੀ ਜਾਂ ਆਂਢੀ ਗੁਆਂਢੀ ਧਿਆਨ ਰੱਖਦੇ ਆ, ਜਾਂ ਮਾਤਾ ਦੀ ਕਿਸਮਤ ਚੰਗੀ ਆ ਕਿ ਮਾਤਾ ਉਦੋਂ ਦੀ ਬਚੀ ਆ ਰਹੀ ਆ। ਤੇ ਇਹੋ ਜਿਹੇ ਹਾਲਾਤ ਵਾ, ਉਹਦੀ ਵੀਰ ਦਾ ਵੀ ਕੋਈ ਕਸੂਰ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਅਹ, ਦਿਮਾਗ ਹੀ ਵਿਚਾਰੇ ਦਾ ਡਿਸਟਰਬ ਹੋਇਆ ਪਿਆ ਵਾ ਵੀ ਉਹ ਆਪਣੇ ਹੀ ਮਾਂ ਦਾ ਦੁਸ਼ਮਣ ਬਣਿਆ ਪਿਆ ਵਾ।
ਸੋ ਧੰਨਵਾਦ ਸਾਰੀ ਸੰਗਤ ਦਾ, ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ, ਗੁਰਦੀਪ ਵੀਰ ਦਾ, ਜਿਨ੍ਹਾਂ ਨੇ ਇੱਥੇ ਆਣ ਕੇ ਆਪਾਂ ਨੂੰ ਇੱਕ ਸੇਵਾ ਦਾ ਮੌਕਾ ਦਿੱਤਾ ਵਾ। ਇੱਕ ਮਾਂ ਦੇ ਇੱਕ ਪੁੱਤ ਦੀ ਸੇਵਾ ਕਰਨ ਆਏ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਚੱਲੀਏ ਆਪਾਂ ਵੀਰ ਜੀ, ਮੈਨੂੰ ਇਹ ਸਵੇਰੇ ਲਿਖ ਕੇ ਦੇ ਦਿਓ ਜੀ, ਠੀਕ ਹੈ ਜੀ? ਉਹ ਲਿਖਾ ਕੇ ਦੇ ਦਿਓ। ਹਾਂ ਹੈ
ਭੱਜ ਨਾ ਹੋਵੇ, ਧਿਆਨ ਰੱਖਿਆ
ਪੂਰੀ ਇਹਦੇ ਤੇ
ਬਾਬਾ ਜੀ।
ਆਪਣੇ ਕੰਧਾਂ ਤੋਂ ਹੁਣ ਬਹੁਤ ਬਹੁਤ ਵੱਡੀਆਂ ਵੱਡੀਆਂ ਕੱਚ ਵੀ ਲਾਇਆ ਉੱਪਰ। ਹਾਂਜੀ।
ਭੱਜ ਨਾ ਵੀ ਮਣਾ ਧਿਆਨ ਰੱਖੀ।
ਉਹ ਮਾਤਾ ਤੂੰ ਟੈਨਸ਼ਨ ਨਾ ਲੈ।
ਹੋਰ ਮੈਂ ਤਾਂ ਆਪ ਦੋ ਤਿੰਨ ਵਾਰੀ ਸਿਰ ਪੜਪਾਈ ਪਈ ਆ ਤਾਂ
ਇਹਦੇ ਤਾਂ ਇੱਧਰ ਹੀ ਬਾਬਾ ਜੀ ਮਰਦਾ ਫਿਰ ਸਿੱਧਾ।
ਮੈਂ ਤਾਂ ਡਰਦੀ ਬੂਹਾ ਨਹੀਂ ਖੋਲਦੀ ਮੁੰਡੀ ਨੂੰ, ਮੈਂ ਤਾਂ ਆਂਦੀ ਨਹੀਂ।
ਧਿਆਨ ਰੱਖਿਓ।
ਆ ਵੀ ਵਿੱਚ ਪਾ ਦੀ। ਚਲੋ ਬਾਬੇ, ਤੁਹਾਨੂੰ ਅਸੀਂ ਬਹੁਤ ਮੋਬਾਈਲ ਤੇ ਵੇਹਣੇ ਆ, ਵੱਧ ਤੋਂ ਜ਼ਿਆਦਾ।
ਅੱਗੇ ਕਿਹਾ ਹੋਏਗਾ, ਅੱਜ ਤਾਂ ਤੁਹਾਡੇ ਦਰਸ਼ਨ ਹੋ ਗਏ।
ਅੱਜ ਤੁਹਾਡੇ ਸੱਚੀ ਦਰਸ਼ਨ ਹੋ ਗਏ। ਬਹੁਤ ਜ਼ਿਆਦਾ ਮੈਂ ਮੋਬਾਈਲ ਤੇ ਵੇਹਣਾ ਤੁਹਾਨੂੰ, ਬਹੁਤ ਜ਼ਿਆਦਾ ਵੇਹਣਾ।
ਚਲੋ thank you, ਧੰਨਵਾਦ ਤੁਹਾਡਾ।
ਅੱਗੇ ਤੁਸੀਂ ਬਾਹਰ ਕੁੜੀਆਂ ਕੁੜੀਆਂ ਕਿਹੜੀਆਂ ਵੀ ਕਢਾਈਆਂ ਤੁਸੀਂ ਬਾਹਰੋਂ, ਉਹ ਤੁਹਾਡੀ ਐਡ ਮੈਂ ਵੇਂਹਦੇ ਰਹਿਣਾ।
ਹਾਂਜੀ।
ਚੱਲ ਚਲੋ।
ਚੱਲੀਏ। ਚੰਗਾ ਮਾਂ।
ਮੇਲਾ ਪੈਰੀ ਹੱਥ ਲਾ ਮਾਤਾ ਦੇ, ਪੈਰੀ ਹੱਥ ਲਾ, ਘੁੱਟ ਕੇ ਮੇਲਾ ਕੋਈ ਨਹੀਂ।
ਚੰਗਾ ਮਾਂ।
ਪੁੱਤ।
ਠੀਕ ਹੋ ਗਿਆ ਹੋਊਗਾ।
ਧੰਨ ਗੁਰੂ ਰਾਮਦਾਸ।
ਬਸ ਇੰਨਾ ਤੁਸੀਂ ਧਿਆਨ ਰੱਖਣਾ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਭੱਜੇ ਨਾ।
ਨਹੀਂ ਭਾਈ।
ਇਹਨੂੰ ਕੈਚ ਚ ਰੱਖੀ।
ਇੱਥੋਂ ਨਾ ਭੱਜੇ, ਉੱਥੋਂ ਦੀ ਖੈਰ ਆ। ਹਾਂ, ਇੱਥੋਂ ਫੜ ਕੇ ਲਿਆਓ ਨਾਲ ਇਹਨੂੰ। ਹਾਂ।
ਨਹੀਂ ਨਹੀਂ, ਇਹ ਤਾਂ ਵਿਆਹ ਲਈ ਬੜਾ ਤਾਵਲਾ ਹੈ।
ਨਹੀਂ ਨਹੀਂ, ਵਿਆਹ ਕਰਾਂਗੇ ਨਾ।
ਵਿਆਹ ਇੰਨਾ ਕਰਨਾ। ਹਾਂ।
ਵਿਆਹ ਸਾਡੇ ਕੋਲ ਕਰਾਉਣਾ ਕਿ ਜਾਂ ਇੱਥੇ ਆਉਣਾ?
ਵਿਆਹ ਉੱਥੇ ਕਰਾ ਲਈ।
ਮੈਂ ਕਹਿੰਦਾ
ਨਹੀਂ ਨਹੀਂ, ਉੱਥੇ ਕਰਾ ਕੇ ਇੱਥੇ ਹਾਂ, ਫੇਰ ਇੱਥੇ ਲਿਆ ਬਾਬਾ ਜੀ, ਇੱਥੇ ਖਿਲਾ ਦੇ ਵਿਆਹ ਕਰਾ ਕੇ।
ਜੇ ਤੂੰ ਉੱਥੇ ਰਿਹਾ ਫੇਰ ਹੀ ਵਿਆਹ ਕਰਾਂਗੇ, ਜੇ ਉੱਥੇ ਭੱਜੂ ਫਿਰ ਵਿਆਹ ਕਿੱਦਾਂ ਕਰਾਂਗੇ? ਕਿੱਦਾਂ ਭੱਜੇ ਦਾ ਵਿਆਹ ਨਹੀਂ ਕਰਨ ਦਿੰਦੇ ਅਸੀਂ। ਵਾਹਿਗੁਰੂ ਭਲਾ ਕਰੇ।
ਬਾਬਾ ਜੀ, ਆਹ ਗੱਡੀ ਲੈਂਦੀ ਅੱਜ?
ਹਾਂਜੀ ਹਾਂਜੀ।
ਪਹਿਲਾਂ ਦੂਜੀਆਂ ਹੁੰਦੀਆਂ ਤੁਹਾਡੇ ਕੋਲੇ?
ਹੈਂ?
ਪਹਿਲਾਂ ਦੂਜੀਆਂ ਵੱਡੀਆਂ ਗੱਡੀਆਂ।
ਇਹ ਮੇਰੇ ਕੋਲ ਇਹ ਆ।
ਅੱਛਾ ਜੀ।
ਹੂੰ।
ਨਹੀਂ, ਪਿੱਛੋਂ ਜਿਹੜੀਆਂ ਲੰਡੀਆਂ ਸੀ?
ਉਹ ਮੇਰੇ ਕੋਲ ਨਹੀਂ, ਉਹ ਮੇਰੇ ਵਰਗਾ ਵੀਰ ਆ, ਉਹ ਪਾਲ ਖਰੋੜ ਵੀਰ ਆ, ਉਹਦੇ ਕੋਲ ਹੁੰਦੀ ਉਹ ਗੱਡੀ। ਹਾਂ ਹਾਂ, ਉਹ ਵੀ ਆਪਾਂ ਲਵਾਂਗੇ। ਹਾਂ, ਬਹਿ ਜਾ ਬਾਬੇ। ਹਾਂ, ਇਹ ਡਿੱਗੀ ਰੱਖ, ਆ ਡਿੱਗੀ ਰੱਖ ਦੇ। ਹਾਂ।
ਫਿਰ ਆਏ ਦਸ ਮਿੰਟ ਚ ਘਰੇ ਚਾਹ ਪਾਣੀ।
ਨਹੀਂ ਬਸ ਧੰਨਵਾਦ। ਉਹ ਮੈਂ ਉਹ ਪਤਾ ਕੀ ਹੈ ਵੀਰ, ਕਾਲਾ ਪੈ ਜਾਂਦਾ ਹੁੰਦਾ ਵੀਰ।
ਚਾਹ ਨਾ ਪੀ ਕੇ ਸਾਰਾ
ਠੀਕ ਹੈ ਜੀ, ਇਹੋ ਜਿਹੀ ਨਾ ਨਹੀਂ ਫਿਰ ਕਿਤੇ ਸਹੀ ਹੋਂਗੇ ਤੇ ਯਾਰ।
ਕੋਈ ਨਾ ਸੁਬਾਹ
ਚਲੋ ਧੰਨਵਾਦ, ਮੈਨੂੰ ਇਹ ਕਾਲਾ ਨਾ ਪੈ ਜਾਏ ਵੀਰ, ਠੀਕ ਹੈ ਜੀ? ਹਾਂ ਬਸ thank you, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਗਲਤੀ ਸ਼ਲਤੀ ਭਰਾ ਮਾਫ ਕਰਿਓ, ਟਾਈਮ ਲੱਗ ਗਿਆ ਥੋੜਾ ਜਿਹਾ। ਚੰਗਾ ਵਾਹਿਗੁਰੂ ਜੀ, ਧੰਨਵਾਦ ਜੀ। ਆ ਬਹਿ ਜਾ ਪੁੱਤ ਨਾਲ। ਹਾਂ ਆ ਜਾਓ, ਬਹਿ ਜਾਓ।